ਕੀ ਹਾਲ ਚਾਲ ਜੀ? ਉਮੀਦ ਆ ਠੀਕ ਠਾਕ ਹੋਵੋਗੇ। ਕਬੂਤਰ ਕਬੂਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ, ਘਰ ਪਰਿਵਾਰ ਠੀਕ ਹੋਣਗੇ। ਅੱਜ ਬਾਈ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਜਿਹੜਾ ਪਿਛਲੇ ਵਲੌਗ ਦੇ ਵਿੱਚ ਆਪਾਂ ਪਿੰਜਰਾ ਲਾਇਆ ਸੀ ਥੱਲੇ, ਅੱਜ ਉਸੇ ਪਿੰਜਰੇ ਦੇ ਵਿੱਚ ਮਿੱਟੀ ਮੁੱਟੀ ਪਾ ਕੇ ਚੰਗੀ ਤਰ੍ਹਾਂ ਇੱਕ ਨੰਬਰ ਕੰਮ ਕਰਕੇ ਜੀ ਕਬੂਤਰ ਛੱਡਾਂਗੇ ਜੀ। ਪਿੰਜਰਾ ਵੇਖ ਲਓ ਜੀ। ਜਿਹੜੇ ਬਾਈ ਨਵੇਂ ਆਏ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ, ਜਿਹਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਮੈਂ ਹੋਰ ਹੋਰ ਨਵੇਂ ਨਵੇਂ ਵਲੌਗ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰੀ ਜਾ ਰਹੂੰਗਾ। ਠੀਕ ਹੈ ਚੋਬਰੋ? ਤੇ ਫਿਲਹਾਲ ਜਿਹੜੀ ਗੱਲ ਕਰਦੇ ਸੀ ਉੱਥੇ ਹੀ ਆਉਣੀ ਹੈ ਦੁਬਾਰਾ, ਵੀ ਆਪਾਂ ਪਿੰਜਰਾ ਲਾ ਲਿਆ ਸੀ ਥੱਲੇ, ਅੱਜ ਪਿੰਜਰੇ ਦੇ ਵਿੱਚ ਮਿੱਟੀ ਮੁੱਟੀ ਪਾ ਕੇ ਜਮਾਂ ਇੱਕ ਨੰਬਰ ਕੰਮ ਕਰਨਾ ਜੀ। ਉਦਣ ਪਿੰਜਰਾ ਲਾਉਂਦੇ ਥੋੜੀ ਜਿਹੀ ਮਿਸਟੇਕ ਹੋ ਗਈ ਸੀ ਜੀ, ਕਿਉਂਕਿ ਕੋਠੇ ਤੋਂ ਲਾਇਆ ਸੀ, ਦੋ ਜਾਣੇ ਸੀ ਰੱਸੇ ਬੰਨ੍ਹ ਕੇ ਜੀ, ਤੇ ਫੱਟੀਆਂ ਪਟੀਚ ਗਈਆਂ ਦੇ ਵਿੱਚੋਂ ਜੀ। ਠੀਕ ਹੈ ਚੋਬਰੋ? ਆਹ ਵਾਲੀਆਂ, ਕਿਉਂਕਿ ਉਹ ਬਨੇਰਾ ਵੱਜਿਆ ਉਹਦੇ ਤੇ। ਤੇ ਫਿਲਹਾਲ ਜੀ ਆਪਣੀ ਡੱਬੀ ਕਬੂਤਰੀ ਜਿਹੜੀ ਮਰੀ ਆ, ਉਹਦਾ ਆਂਡਾ ਵੀ ਪਿਆ ਵਿੱਚ ਜੀ ਇਹਦੇ। ਤੇ ਇਹਦੇ ਵਿੱਚ ਉਹ ਕਬੂਤਰ ਤਾੜਨੇ ਆ ਜੀ, ਇੱਕ ਮਿੰਟ ਦੱਸ ਦਈਏ। ਇਹਦੇ ਵਿੱਚ ਉਹ ਕਬੂਤਰ ਤਾੜਨੇ ਆ ਜੀ ਜਿਹੜੇ ਕਬੂਤਰਾਂ ਦੀਆਂ ਅੱਖਾਂ ਖਰਾਬ ਐ, ਜਿਵੇਂ ਇੱਕ ਚਿੱਟੀ ਅੱਖਾਂ ਚਿੱਟੀ ਅੱਖਾਂ ਦੀ ਕਬੂਤਰੀ ਤੇ ਇੱਕ ਖੱਟੀਆਂ ਅੱਖਾਂ ਦਾ ਨਵਾਂ ਕਬੂਤਰ, ਉਹਦੀਆਂ ਵੀ ਖਰਾਬ ਹੋ ਗਈਆਂ। ਠੀਕ ਆ ਚੋਬਰੋ? ਪਤਾ ਚੱਕਰ ਕੀ ਆ ਯਾਰ, ਇੱਕ ਤਾਂ ਗਰਮੀ ਬਾਹਲੀ ਆ, ਇੱਕ ਆਪਣੇ ਖੁੱਡੇ ਦੀ ਡੋਰ ਹੈਗੀ ਆ ਇੱਕ, ਮਤਲਬ ਵਿੰਡੋ, ਤੇ ਉਸ ਕਰਕੇ ਯਾਰ ਖੁੱਡੇ ਦੇ ਅੰਦਰ ਹੋ ਜਾਂਦਾ ਸੇਕ, ਤੇ ਤਾਂ ਕਰਕੇ ਆਪਣੇ ਕੋਲ ਯਾਰ ਜੇ ਵਿੰਡੋ ਇੱਕ ਹੋਰ ਹੁੰਦੀ ਨਾ, ਭਾਵੇਂ ਘਰੇ ਲੱਗੀ ਹੁੰਦੀ, ਆਪਾਂ ਪੁੱਟ ਕੇ ਲਾ ਦੇਣੀ ਸੀ ਖੁੱਡੇ ਤੇ। ਠੀਕ ਆ ਚੋਬਰੋ? ਪਰ ਇਹ ਵਿੰਡੋ ਹੀ ਇੱਕ ਲੱਗੀ ਆ, ਤੇ ਤਾਂ ਕਰਕੇ ਚੋਬਰੋ ਇੱਕ ਹੀ ਵਿੰਡੋ ਲੱਗੀ ਆਪਣੇ ਖੁੱਡੇ ਨੂੰ, ਉਹਦੇ ਉਹਦੇ ਕਾਰਨ ਖੁੱਡੇ 'ਚ ਸੇਕ ਬਾਹਲਾ, ਮਤਲਬ ਇੱਕ ਵਿੰਡੋ ਥਾਂ ਤੇ ਗਰਮਾਇਸ਼ ਨਿਕਲਦੀ ਨਹੀਂ ਬਾਹਰ। ਇੱਕ ਤਾਂ ਪਾਣੀ ਪੀਤਾ ਤਾਂ ਕਰਕੇ ਮਾਤਾ ਜੀ ਆਉਂਦੇ ਆ, ਤੇ ਵਿੰਡੋ ਨਿਕਲਦੀ ਨਹੀਂ ਬਾਹਰ, ਵਿੰਡੋ ਕੀ ਸੇਕ ਨਿਕਲਦਾ ਨਹੀਂ ਬਾਹਰ, ਤੇ ਐਸ ਕਰਕੇ ਕਬੂਤਰਾਂ ਦੀਆਂ ਅੱਖਾਂ ਖਰਾਬ ਹੋਈ ਜਾਂਦੀਆਂ ਗਰਮੀ ਕਾਰਨ। ਠੀਕ ਹੈ? ਤੇ ਬਾਕੀ ਕਬੂਤਰ ਤੁਸੀਂ ਵੇਖ ਹੀ ਲਏ, ਜਾਲੀ ਥਾਂ ਦੀ ਵਿਖਾਉਣ ਦੀ ਕੀ ਜ਼ਰੂਰਤ ਹੈ? ਕਬੂਤਰ ਜੇ ਵਲੌਗ ਵੇਖਦੇ ਹੋ ਤਾਂ ਵੇਖਦੇ ਰਹਿੰਦੇ ਹੋਵੋਗੇ ਕਬੂਤਰ ਤਾਂ। ਤੇ ਫਿਲਹਾਲ ਗੱਟਾ ਲਿਆਉਣੇ ਉੱਤੋਂ ਚੱਕ ਕੇ ਜਿਹੜਾ ਪਹਿਲਾਂ ਸੀ ਖੁੱਡੇ ਦੇ ਅੰਦਰ, ਤੇ ਮਿੱਟੀ ਮੁੱਟੀ ਪਾਉਣੇ ਆ ਯਾਰ, ਖੁੱਡਾ ਮਤਲਬ ਕਰੀਏ ਪਿੰਜਰਾ ਤਿਆਰ, ਕਿਤੇ ਉਹ ਨਾ ਹੋਵੇ ਦੂਜੇ ਕਬੂਤਰਾਂ ਦੀਆਂ ਵੀ ਸਾਰਿਆਂ ਦੀਆਂ ਅੱਖਾਂ ਖਰਾਬ ਹੋ ਜਾਣ। ਇੱਕ ਨਾ ਯਾਰ ਕੀੜੀਆਂ ਸੀ ਇਹਦੇ ਉੱਤੋਂ ਨਿੰਮ ਤੋਂ ਡਿੱਗੀਆਂ ਤੇ ਉਹ ਚੜ੍ਹ ਗਈਆਂ ਯਾਰ। ਮੈਨੂੰ ਨਾ ਅਲਰਜੀ ਆ ਮੈਨੂੰ ਲੱਗਦਾ ਕੀੜੀਆਂ, ਧੱਫੜ ਹੋ ਜਾਂਦੇ ਆ। ਦੇਖੋ ਬਾਹਾਂ ਤੇ ਹੁਣੇ ਸਟਾਰਟ ਹੋ ਗਏ। ਤੇ ਕੋਈ ਨਹੀਂ, ਪਹਿਲਾਂ ਮਿੱਟੀ ਮੁੱਟੀ ਪਾ ਕੇ ਫੇਰ ਹੀ ਨਹਾਵਾਂਗੇ, ਚਾਹੇ ਕੋਈ ਹੋ ਜੇ। ਠੀਕ ਹੈ ਚੋਬਰੋ? ਕਬੂਤਰਾਂ ਪਹਿਲਾਂ ਕਬੂਤਰ ਨੰਬਰ ਇੱਕ, ਫਿਰ ਵਲੌਗ ਨੰਬਰ ਦੋ। ਠੀਕ ਹੈ ਚੋਬਰੋ? ਪਤਾ ਨਹੀਂ ਕੀ ਕਹੀ ਜਾਂਦਾ, ਗਰਮੀ ਬਾਹਲੀ ਆ। ਤੇ ਇਹ ਵਲੌਗ ਨੰਬਰ ਸੀ ਦਸਵਾਂ ਵਲੌਗ ਨੰਬਰ ਆ ਮਿੱਤਰੋ, ਤੇ ਇਹ ਵਲੌਗ ਨੂੰ ਪੂਰਾ ਵੇਖਿਆ ਕਰੋ। ਗੱਟਾ ਲੈ ਆਈਏ ਯਾਰ ਉੱਤੋਂ। ਪਰ ਉਹ ਗੱਟਾ ਪਿੰਜਰੇ ਦੇ ਕੋਲੇ ਪਿਆ ਸੀ, ਧਿਆਨ ਨਹੀਂ ਦਿੱਤਾ। ਇਹ ਉਹ ਆਉਂਦਾ ਮਤਲਬ ਰੇਹ ਪਾਉਣ ਵਾਸਤੇ ਝੋਲੀ ਬਣਾਈ ਸੀ, ਕੋਈ ਨਹੀਂ ਹੋਰ ਬਣਾ ਲੈਣਗੇ, ਆਪਾਂ ਖੁੱਡੇ ਦੇ ਅੰਦਰ ਲਾਉਣੇ ਆ ਇਹਨੂੰ ਹੀ ਕੱਟ ਵੱਢ ਕਰਕੇ। ਠੀਕ ਹੈ ਚੋਬਰੋ? ਇੱਕ ਰਾ ਮੈਂ ਗੰਢ ਗੁੰਢ ਖੋਲਣਾ ਤੇ ਕੱਟ ਲਾਂ ਆਹ ਗੱਟਾ, ਫਿਰ ਉਹ ਵਿਖਾਉਣਾ ਤੁਹਾਨੂੰ। ਵੀ ਚੋਬਰੋ, ਆਪਾਂ ਪਿੰਜਰੇ ਦੇ ਅੰਦਰ ਵਿਛਾਤਾ ਜੀ ਗੱਟਾ, ਇੱਕ ਨੰਬਰ ਕਰਤਾ ਕੰਮ। ਹੁਣ ਇਹਦੇ ਤੇ ਪਾ ਦਈਏ ਮਿੱਟੀ। ਠੀਕ ਹੈ ਚੋਬਰੋ? ਪਿੰਜਰੇ ਦੇ ਵਿੱਚ ਪਾਤੀ ਜੀ ਮਿੱਟੀ ਹੁਣ ਆਪਾਂ। ਠੀਕ ਹੈ ਵੀ ਚੋਬਰੋ? ਗੱਟਾ ਵਿਛਾ ਕੇ ਤੇ ਦੋ ਬੱਠਲ ਪਏ ਮਿੱਟੀ ਦੇ। ਤੇ ਫਿਲਹਾਲ ਹੁਣ ਆਪਾਂ ਛੱਡਦੇ ਹਾਂ ਜੀ ਕਬੂਤਰ ਜਿਨ੍ਹਾਂ ਦੀ ਅੱਖਾਂ ਖਰਾਬ ਆ, ਇੱਕ ਇੱਕ ਵਾਰੀ ਦਵਾਈ ਲਾ ਕੇ ਕਬੂਤਰੀ ਦੀ ਤਾਂ ਅੱਖ ਸੈੱਟ ਹੋਊਗੀ ਫਿਲਹਾਲ ਅੱਧੇ ਤੋਂ ਜ਼ਿਆਦਾ।
ਹੋ ਹੀ ਗਈ, ਠੀਕ ਹੈ ਚੋਬਰੋ। ਉਹਨੂੰ ਵੀ ਦੂਜੇ ਕਬੂਤਰ, ਮਤਲਬ ਜਿਹੜਾ ਖੱਟੀਆਂ ਅੱਖਾਂ ਦਾ ਕਬੂਤਰ ਹੈ, ਉਹਦੀ ਅੱਖ ਖਰਾਬ ਹੋਈ ਆ, ਉਹਦੇ ਨਾਲ ਛੱਡਾਂਗੇ, ਠੀਕ ਹੈ ਚੋਬਰੋ। ਤੇ ਇੱਕ ਕਬੂਤਰੀ ਹੋਰ, ਕਬੂਤਰ ਤਾਂ ਆਹੀ ਹੈ ਜੀ ਜਿਹਦੀ ਅੱਖਾਂ ਖਰਾਬ ਹੋਈਆਂ, ਆ ਬੈਠਾ, ਆ ਦੇਖੋ ਜੀ, ਇਹਦੀ ਅੱਖ ਖਰਾਬ ਹੋ ਗਈ। ਤੇ ਹੋਰ ਵੀ ਵੇਖਦੇ ਖੁੱਡੇ 'ਚ ਕਿਸੇ ਹੋਰ ਦੀ ਨਾ ਹੋਈ ਹੋਵੇ। ਤੇ ਫਿਲਹਾਲ ਇਹਦੇ ਦਵਾਈ ਦਵਾਈ ਲਾਉਣੇ ਆ ਤੇ ਇਹਨੂੰ ਖੁੱਡੇ 'ਚ ਛੱਡਦੇ ਆ, ਠੀਕ ਹੈ ਚੋਬਰੋ। ਮੈਂ ਦਵਾਈ ਲਾ ਲਾਂ, ਲੱਭ ਕੇ ਲਿਆਣ ਕੇ ਫਿਰ ਛੱਡਦੇ ਆ ਇੱਕ ਇੱਕ ਕਰਕੇ। ਚੋਬਰੋ, ਕਬੂਤਰ ਦੀਆਂ ਅੱਖਾਂ 'ਚ ਪਾਤੀ ਦਵਾਈ ਜੀ ਤੇ ਹੁਣ ਛੱਡਦੇ ਆ। ਪਹਿਲਾਂ ਕਬੂਤਰ ਰੱਤਾ ਕਬੂਤਰ ਹੀ ਛੱਡਾਂਗੇ, ਠੀਕ ਹੈ ਚੋਬਰੋ। ਲਓ ਜੀ, ਪਹਿਲਾ ਕਬੂਤਰ ਛੱਡਤਾ ਜੀ ਪਿੰਜਰੇ ਦੇ ਅੰਦਰ, ਠੀਕ ਹੈ ਚੋਬਰੋ, ਜਿਹੜੇ ਕਬੂਤਰ ਦੀ ਅੱਖ ਖਰਾਬ ਖਰਾਬ ਹੋਈ ਸੀ ਤੇ ਹੁਣ ਇਹਨੂੰ ਛੱਡਤਾ। ਤੇ ਹੁਣ ਦੂਜੇ ਨੂੰ ਇੱਕ ਜੋੜੀ ਮਤਲਬ ਕਬੂਤਰੀ ਹੋਰ ਆ, ਉਹਨੂੰ ਵੀ ਲਿਆਈਏ ਫੜ ਕੇ। ਆ ਯਾਰ, ਐ ਸੰਘ ਜਾ ਪੱਟਦਾ ਵੇਖੋ ਐਂ ਕਰਕੇ। ਦੱਸੋ ਕਮੈਂਟ ਕਰਕੇ ਜਿਹਨੂੰ ਪਤਾ ਹੋਵੇ ਵੀ ਅੱਖਾਂ ਦੀ ਰੋਗ ਆ ਕਿ ਕੋਈ ਹੋਰ ਵੀ ਰੋਗ ਹੈਗਾ ਇਹਨੂੰ, ਠੀਕ ਹੈ ਚੋਬਰੋ। ਚੋਬਰੋ ਜੀ, ਕਬੂਤਰ ਛੱਡਤੇ ਜੀ ਜਿਨ੍ਹਾਂ ਦੀਆਂ ਅੱਖਾਂ ਖਰਾਬ ਸੀ ਚੋਬਰੋ ਖੁੱਡੇ ਦੇ ਪਿੰਜਰੇ 'ਚ। ਤੇ ਯਾਰ ਉਹ ਗੁਲਾਬੀ ਫੂੰਜੀ ਵਾਲੀ ਕਬੂਤਰੀ ਤਾਂ ਛੱਡੀ ਆ ਵੀ ਰੱਤੇ ਕਬੂਤਰ ਦੀ ਉਹਦੇ ਨਾਲ ਜੋੜੀ ਲੱਗੀ ਆ, ਤੇ ਕਿਤੇ ਉਹ ਨਾ ਹੋਵੇ ਵੀ ਇਹ ਜੋੜੀ ਪ੍ਰਧਾਨ ਇਹਦੇ ਨਾਲ ਲਾਏ ਚਿੱਟੀਆਂ ਅੱਖਾਂ ਵਾਲੀ ਨਾਲ। ਇਹਨੂੰ ਸੈੱਟ ਹੋ ਜਾਣ ਦੇ, ਚੰਗੇ ਕਬੂਤਰ ਨਾਲ ਲਾਵਾਂਗੇ, ਠੀਕ ਹੈ ਚੋਬਰੋ। ਕਬੂਤਰੀ ਤੁਸੀਂ ਆਪ ਹੀ ਦੱਸ ਦਿਓ ਵੀ ਕਿਹੋ ਜਿਹੀ ਹੈ ਕਮੈਂਟ ਕਰਕੇ, ਠੀਕ ਹੈ ਚੋਬਰੋ। ਤੇ ਬਾਕੀ ਹੁਣ ਕੀ ਕਰਾਂਗੇ, ਹੁਣ ਬਈ ਵਲੌਗ ਦੀ ਐਂਡਿੰਗ ਕਰਾਂਗੇ, ਵਲੌਗ ਨੂੰ ਚੜਾਵਾਂਗੇ। ਤੇ ਆਹੀ ਸੀ ਅੱਜ ਦਾ ਵਲੌਗ, ਕਬੂਤਰ ਛੱਡਦੇ ਜੀ ਪਿੰਜਰੇ 'ਚ ਆਪਾਂ, ਠੀਕ ਹੈ ਚੋਬਰੋ। ਤੇ ਫਿਲਹਾਲ ਦਾਣੇ ਦੂਣੇ ਪਾ ਦਈਏ ਜੀ। ਤੇ ਆਹ ਕਬੂਤਰੀ ਦੀ ਅੱਖ ਦੱਸਿਓ ਜੀ, ਅੱਗੇ ਨਾਲੋਂ ਪਿਆ ਫਰਕ ਕਿ ਨਹੀਂ ਪਿਆ, ਠੀਕ ਆ, ਕਮੈਂਟ ਕਰਕੇ। ਤੇ ਬਾਕੀ ਇੱਕ ਅੱਖ ਤਾਂ ਕਬੂਤਰ ਦੀ ਸਹੀ ਆ, ਪਰਲੀ ਅੱਖ ਖਰਾਬ ਆ, ਠੀਕ ਆ। ਤੇ ਆ ਵੀ ਆਪਾਂ ਤੁਹਾਨੂੰ ਪਤਾ ਹੀ ਹੈ, ਉਦੋਂ ਇੱਕ ਰੋਲ ਦੋਲ ਕੰਮ ਕੀਤਾ ਸੀ ਆਹ ਲੌਂਗ ਕੀ ਕਹਿੰਦੇ ਆ ਯਾਰ ਇਹਨੂੰ, ਟਰੇਆਂ ਵਾਲਾ। ਤੇ ਇਹ ਵੀ ਸਹੀ ਕਰਕੇ ਲਾਵਾਂਗੇ। ਤੇ ਇੱਕ ਇਹਦੇ ਚ ਵਾਂਸ ਵੀ ਲਾ ਦਿੰਨੇ ਆਪਾਂ, ਠੀਕ ਆ, ਵੀ ਜਿਹੜਾ ਵਾਂਸ ਤੇ ਬਹਿ ਜਾਣ ਕਬੂਤਰ ਉੱਚੇ ਹੋ ਕੇ, ਠੀਕ ਹੈ ਚੋਬਰੋ। ਤੇ ਯਾਰ ਕਬੂਤਰੀ ਦੀ ਫਿਰ ਕੰਡੀਸ਼ਨ ਡਾਊਨ ਜਿਹੀ ਲੱਗਦੀ ਹੈ ਮੈਨੂੰ, ਸੁਸਤ ਜਿਹੀ ਹੋਈ ਜਾਂਦੀ ਦਿਨੋਂ ਦਿਨ। ਤੇ ਆਹ ਕਬੂਤਰੀ ਆਪਣੀ ਠੀਕ ਆ, ਇਹ ਝੋਟੀ ਹੈ ਜੀ, ਝੋਟੀ, ਠੀਕ ਹੈ ਚੋਬਰੋ।